ਸਮਾਰਟ ਇੰਡੀਆ ਹੈਕਾਥਨ ਯਾਨੀ SIH 2024 ਦੇ 7ਵੇਂ ਐਡੀਸ਼ਨ ਦਾ ਗ੍ਰੈਂਡ ਫਿਨਾਲੇ ਭਲਕੇ ਦੇਸ਼ ਭਰ ਦੇ 51 ਕੇਂਦਰਾਂ ਵਿੱਚ ਸ਼ੁਰੂ ਹੋਵੇਗਾ। ਇਸ ਗ੍ਰੈਂਡ ਫਿਨਾਲੇ ਵਿੱਚ 1300 ਤੋਂ ਵੱਧ ਵਿਦਿਆਰਥੀ ਟੀਮਾਂ ਹਿੱਸਾ ਲੈਣਗੀਆਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਭਲਕੇ ਵੀਡੀਓ ਕਾਨਫਰੈਂਸਿੰਗ ਰਾਹੀਂ ਗ੍ਰੈਂਡ ਫਿਨਾਲੇ ਵਿੱਚ ਨੌਜਵਾਨ ਖੋਜਕਾਰਾਂ ਨਾਲ ਗੱਲਬਾਤ ਕਰਨਗੇ ਅਤੇ ਇਕੱਠ ਨੂੰ ਵੀ ਸੰਬੋਧਨ ਕਰਨਗੇ। ਪੇਸ਼ ਹੈ ਇੱਕ ਰਿਪੋਰਟ।
ਸਮਾਰਟ ਇੰਡੀਆ ਹੈਕਾਥੌਨ ਦਾ 7ਵਾਂ ਐਡੀਸ਼ਨ ਭਲਕੇ ਤੋਂ ਦੇਸ਼ ਭਰ ਦੇ 51 ਕੇਂਦਰਾਂ ਵਿੱਚ ਸ਼ੁਰੂ ਹੋ ਰਿਹਾ ਹੈ। ਕੇਂਦਰੀ ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ ਵਰਚੁਅਲ ਢੰਗ ਨਾਲ ਇਸ ਦਾ ਉਦਘਾਟਨ ਕਰਨਗੇ। ਇਹ ਹੈਕਾਥੌਨ ਇੱਕ ਕੌਮੀ ਪਹਿਲ ਹੈ, ਜਿਸ ਦਾ ਮੰਤਵ ਵਿਦਿਆਰਥੀਆਂ ਨੂੰ ਉਹਨਾਂ ਦੇ ਰੋਜ਼ਮਰਰਾ ਦੇ ਜੀਵਨ 'ਚ ਆਉਣ ਵਾਲੀਆਂ ਕੁਝ ਤਕਨੀਕੀ ਸਮੱਸਿਆਵਾਂ ਦਾ ਹੱਲ ਕਰਨ ਲਈ ਇੱਕ ਮੰਚ ਪ੍ਰਦਾਨ ਕਰਨਾ ਹੈ। ਇਸ ਨਾਲ ਸੰਸਥਾਵਾਂ ਦੇ ਪੱਧਰ ਤੇ ਅੰਦਰੂਨੀ ਹੈਕਾਥੌਨ ਵਿੱਚ 150% ਦਾ ਵਾਧਾ ਦਰਜ ਕੀਤਾ ਗਿਆ ਹੈ, ਜਿਸ ਨਾਲ ਇਹ ਹੁਣ ਤੱਕ ਦਾ ਸਭ ਤੋਂ ਵੱਡਾ ਹੈਕਾਥੌਨ ਹੋਣ ਜਾ ਰਿਹਾ ਹੈ। ਜਲੰਧਰ ਦੀ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਯਾਨੀ LPU ਵੀ ਇਸ ਸਮਾਗਮ ਦਾ ਇੱਕ ਹਿੱਸਾ ਹੋਵੇਗੀ। ਇੱਥੇ ਹੋ ਰਹੇ ਸਮਾਗਮ ਵਿੱਚ 37 ਟੀਮਾਂ ਹਿੱਸਾ ਲੈ ਰਹੀਆਂ ਨੇ। ਇਕੱਲੇ LPU ਦੀਆਂ ਹੀ 7 ਟੀਮਾਂ ਨੂੰ ਕੌਮੀ ਫਿਨਾਲੇ ਦੇ ਮੁਕਾਬਲੇ ਲਈ ਚੁਣਿਆ ਗਿਆ ਹੈ, ਜਿਹੜੀਆਂ ਵੱਖ-ਵੱਖ ਪੱਧਰ ਤੇ ਭਾਰਤ 'ਚ ਹੋਣ ਵਾਲੇ ਮੁਕਾਬਲਿਆਂ 'ਚ ਹਿੱਸਾ ਲੈ ਰਹੀਆਂ ਨੇ।
मेरा नाम कशिश है और मैं गुरु घासीदास विश्वविद्यालय छत्तीसगढ़ से हूँ। ये गवर्नमेंट की तरफ से एक बहुत अच्छा इनिशिएटिव है, जिसके थ्रू बच्चे बहुत अच्छी तरीके से अपनी आप को पर्सनालिटी बिल्डिंग कर सकते हैं और अपने आइडियाज़ को एक्सप्लोर कर सकते हैं। उनको एक प्लेटफॉर्म मिलता है जहाँ पे वो अपने आप को रिप्रेजेंट कर पाएंगे, अपने आइडियाज़ को रिप्रेजेंट कर पाएंगे।
ਸਮਾਰਟ ਇੰਡੀਆ ਹੈਕਾਥਨ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ, ਜਿਹਦੇ ਨਾਲ ਬੱਚਿਆਂ ਨੂੰ ਇੱਕ ਪਲੈਟਫਾਰਮ ਮਿਲਦਾ ਹੈ, ਜਿਹਦੇ ਨਾਲ ਸਰਕਾਰ ਦੀਆਂ ਪ੍ਰੋਬਲਮਸ ਨੂੰ ਉਹ ਸੋਲਿਊਸ਼ਨ ਪ੍ਰੋਵਾਈਡ ਕਰਦੇ ਹੈ। ਇਹਦੇ ਨਾਲ ਬੱਚਿਆਂ ਨੂੰ ਬਹੁਤ ਫਾਇਦਾ ਹੁੰਦਾ ਹੈ ਆਪਣੇ ਸਕਿੱਲਸ ਦਿਖਾਉਣ ਦਾ, ਆਪਣੇ ਹੁਨਰ ਦਿਖਾਉਣ ਦਾ।
ਅਜਿਹਾ ਇੱਕ ਸਮਾਗਮ CGC Mohali Chandigarh college of engineering ਦੇ ਕੈਂਪਸ ਵਿੱਚ ਵੀ ਭਲਕੇ ਤੋਂ ਕਰਵਾਇਆ ਜਾ ਰਿਹਾ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ CGC Jhanjeri ਦੇ ਕਾਰਜਕਾਰੀ ਨਿਰਦੇਸ਼ਕ ਵਿਨੇ ਕੁਮਾਰ ਗੋਇਲ ਨੇ ਦੱਸਿਆ ਕਿ ਉਹ ਦੂਜੀ ਵਾਰ ਇਸ ਗ੍ਰੈਂਡ ਫਿਨਾਲੇ ਦੀ ਮੇਜ਼ਬਾਨੀ ਕਰਨ ਲਈ ਉਤਸ਼ਾਹਤ ਨੇ। ਇਹ ਸਮਾਗਮ ਦੇਸ਼ ਭਰ ਦੇ 11 ਵੱਖ-ਵੱਖ ਰਾਜਾਂ ਤੋਂ 25 ਪ੍ਰਤਿਭਾਸ਼ਾਲੀ ਟੀਮਾਂ ਦੇ 168 ਵਿਦਿਆਰਥੀ ਅਤੇ ਸਲਾਹਕਾਰ ਹਿੱਸਾ ਲੈ ਰਹੇ ਨੇ।
ਇਹ ਸਾਡਾ ਭਾਗਯ ਹੈ ਕਿ that we are getting this grand finale to be organized at Chandigarh Group of Colleges. ਅਸੀਂ ਚਾਹੁੰਦੇ ਹਾਂ ਕਿ ਸਾਰੇ ਬੱਚੇ ਰਲ ਮਿਲ ਇਨੋਵੇਸ਼ਨ की तरफ बढ़े। ਅਸੀਂ ਚਾਹੁੰਦੇ ਹਾਂ ਕਿ ਬੱਚੇ ਕ੍ਰੀਏਟੀਵਿਟੀ करें। ਅਸੀਂ ਚਾਹੁੰਦੇ ਹਾਂ ਕਿ जितने भी प्रोडक्ट यहाँ पे डेवलप होके आए, ये पूरे ਦੇਸ਼ ਨਾਲ ਮਿਲ ਕੇ ਆਪਣੇ ਦੇਸ਼ ਨਾਲ ਤਰੱਕੀ ਕਰੇ ਔਰ ਸਭ ਬੱਚੇ आगे लेके जाएं।
CGC Jhanjeri ਦੇ ਵਿਦਿਆਰਥੀਆਂ ਨੇ ਇਸ ਸਮਾਗਮ ਨੂੰ ਲੈ ਕੇ ਆਪਣੇ ਵਿਚਾਰ ਸਾਂਝੇ ਕਰਦਿਆਂ ਕਿਹਾ ਕਿ ਉਹਨਾਂ ਨੂੰ ਇਸ ਸਮਾਗਮ 'ਚ ਦੇਸ਼ ਭਰ ਦੇ ਵੱਖ-ਵੱਖ ਹਿੱਸਿਆਂ ਤੋਂ ਆਉਣ ਵਾਲੇ ਵਿਦਿਆਰਥੀਆਂ ਨਾਲ ਤਜਰਬੇ ਸਾਂਝੇ ਕਰਨ ਅਤੇ ਭਵਿੱਖ ਦੀਆਂ ਚੁਣੌਤੀਆਂ ਨਾਲ ਨਜਿੱਠਣ ਬਾਰੇ ਅਤਿ ਆਧੁਨਿਕ ਤਕਨੀਕੀ ਜਾਣਕਾਰੀ ਮਿਲੇਗੀ।
I am R. Praveen from Ramakrishna Institute of Technology at Coimbatore State in Tamil Nadu. I was selected at the final round SIH Smart India Hackathon at Chandigarh College of Engineering.
So we are here to participate SIH final, which is going to be held at Mohali, Chandigarh College of Engineering, Mohali.
I came here for participate in Smart India Hackathon, which is held on GCG Janjehli. My topic is developing a career guidance and a counseling platform for school students, which is helpful for developing their career for upscaling the school students.